ਸੋ ਹਾਂਜੀ ਬਾਈ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Narinder_Mashaal। ਸੋ ਬਹੁਤ ਦਿਨਾਂ ਬਾਅਦ ਲਾਈਵ ਹੋਏ ਹਾਂ ਜੀ ਅੱਜ YouTube family ਦੇ ਨਾਲ। ਬਹੁਤ ਟਾਈਮ ਹੋ ਗਿਆ, ਕੋਈ ਵੀ ਆਪਣਾ ਨਵਾਂ ਵਲੋਗ ਨਹੀਂ ਆ ਰਿਹਾ, ਕਿਉਂਕਿ ਇੱਕ ਵੱਡਾ ਕੰਮ ਚਲਾ ਰਹੇ ਹਾਂ ਜੀ। ਬਹੁਤ ਤਗੜੀ ਵੀਡੀਓ ਲੈ ਕੇ ਆ ਰਹੇ ਹਾਂ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਡੇ ਨਾਲ। ਅਤੇ ਇੱਕ ਗੱਲ ਹੋਰ ਸ਼ੇਅਰ ਕਰਨੀ ਸੀਗੀ ਵੀ ਕਿਹੜੀ ਗੱਲ ਕਰਕੇ ਆਪਣਾ ਕੰਮ ਰੁਕਿਆ ਹੋਇਆ ਸੀ, ਉਹ ਤੁਹਾਨੂੰ ਬਾਈ ਆਪਣਾ ਸੰਦੀਪ ਵੱਡਾ ਵੀਰ ਦੱਸੂਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਫੀ ਚਾਹੁੰਦੇ ਹਾਂ ਵੀ ਇੰਨੇ ਚਿਰ ਦਾ ਕੋਈ ਕੁਛ ਸਿਸਟਮ ਨਹੀਂ ਆ ਰਿਹਾ ਸੀਗਾ ਅਤੇ ਥੋੜ੍ਹਾ ਜਿਹਾ ਪ੍ਰੋਬਲਮ ਚੱਲਦੀ ਪਈ ਸੀ, ਥੋ ਫੋਨ ਖਰਾਬ ਹੋ ਗਿਆ, ਇਸ ਕਰਕੇ ਸਾਨੂੰ ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਿਆ। ਨਾ ਇੰਸਟਾਗ੍ਰਾਮ ਚੱਲਦਾ ਪਿਆ ਸੀ ਵੀ ਇੰਸਟਾਗ੍ਰਾਮ ਗੂਗਲ 'ਤੇ ਚੱਲਦਾ ਪਿਆ ਸੀ, ਵਿੱਚ ਵਿੱਚ ਖੜ੍ਹ ਜਾਂਦਾ ਸੀ, ਤਾਂ ਕਰਕੇ ਕੋਈ ਅਪਡੇਟ ਨਹੀਂ ਆਉਂਦੀ ਸੀ।
ਹਾਂ
ਅਤੇ ਕੋਈ ਨਹੀਂ, ਬਣਾਉਂਦੇ ਹਾਂ ਪ੍ਰੋਜੈਕਟ, ਹੁਣ ਵਿਹਲੇ ਬੈਠੇ ਹਾਂ, ਬਣਾਉਂਦੇ ਹਾਂ, ਘੈਂਟ ਜਿਹਾ ਲੈ ਕੇ ਆਉਂਦੇ ਹਾਂ, ਕਿਉਂਕਿ ਸਾਡੇ ਜਿਹੜੇ ਟੀਮ ਮੈਂਬਰ ਨੇ ਨਾ, ਉਹ ਆਪਣੀ ਇਸ਼ਕਬਾਜ਼ੀ ਚੂਮਾ ਚਾਟੀ 'ਚ ਬਿਜੀ ਨੇ, ਤਾਂ ਕਰਕੇ ਇਸ ਕਰਕੇ ਲੇਟ ਕੰਮ ਹੋਈ ਜਾਂਦਾ, ਹੋਰ ਕੋਈ ਚੱਕਰ ਨਹੀਂ।
ਹਾਂ ਹਾਂ ਬਹੁਤ ਜਲਦੀ ਲੈ ਕੇ ਆ ਰਿਹਾ ਜੀ ਆਹ ਨਵੇਂ ਸਾਲ ਤੱਕ। ਮੈਂ ਕਿਹਾ ਤਬਾਹੀ ਠਾ ਦਾਂਗੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰੋ।
ਇੱਕ ਨਾਲ ਗੱਲ ਹੋਰ, ਇੱਕ ਸੋਹਣੇ ਜਿਹੇ ਕਲਾਕਾਰ ਨਾਲ ਅਸੀਂ ਵਲੋਗ ਲੈ ਕੇ ਆਵਾਂਗੇ, ਮਿਲਾ ਕੇ ਆਵਾਂਗੇ ਤੁਹਾਨੂੰ। ਜੇ ਆਹ ਵਲੋਗ ਨੂੰ ਵੱਧ ਤੋਂ ਵੱਧ ਪਿਆਰ ਦਿੱਤਾ ਨਾ, ਸਾਰੀ ਇੰਡਸਟਰੀ ਜਾਣਦੀ, ਪਰ ਉਹ ਥੋੜ੍ਹਾ ਗਾਇਬ ਹੋ ਗਿਆ ਬਾਈ।
ਪਿਆਰ ਦੋਗੇ। ਹਾਂ,
ਜਿਹੜਾ ਗਾਇਬ ਹੋਇਆ ਹੋਇਆ ਉਹਦਾ ਨਾਮ ਵੀ ਨੀਚੇ ਦੱਸ ਦਿਓ, ਉਦੋਂ ਮਿਲਾਂਗੇ ਜਲਦੀ ਤੋਂ ਜਲਦੀ।
ਕਮੈਂਟ ਦੇ ਵਿੱਚ ਨਾਮ ਦੱਸੋ ਕਿਹੜਾ ਸਿੰਗਰ ਹੋ ਸਕਦਾ ਜੀ ਉਹ, ਜਿਹੜਾ ਨਾਮ ਦੱਸਤਾ ਉਹਨੂੰ ਪੱਚੀ ਹਜ਼ਾਰ ਰੁਪਏ ਇਨਾਮ ਕੈਸ਼ ਟੂ ਕੈਸ਼ ਸੰਦੀਪ ਅਮਲੋ ਸੰਦੀਪ ਅਮਲੋ ਵੱਲੋਂ।
ਘੈਂਟ। ਲੋ ਜੀ, ਪੱਚੀ ਪੁੱਚੀ ਕੁਛ ਨਹੀਂ ਬਾਈ, ਹਲੇ ਇੰਨੇ ਜੋਗੇ ਹੈ ਨਹੀਂ ਆਪਾਂ।
ਅੱਛਾ,
ਮੇਰੀ ਗੱਲ ਸੁਣੋ ਬਾਈ, ਉਹ ਬਾਈ ਦਾ ਨਾਮ ਪੈਂਦਾ ਆ ਆਈਫੋਨ ਵਰਗਾ, ਬਾਕੀ ਨਾਮ ਤੁਸੀਂ ਦੇ ਸਕਦੇ ਹੋ ਕੌਣ ਆ ਉਹ ਕੌਣ ਨਹੀਂ।
ਹਾਂ,
ਉਹ ਬਾਈ ਨਾਲ ਜਲਦੀ ਵਲੋਗ ਲੈ ਕੇ ਆਵਾਂਗੇ, ਤੁਹਾਡਾ ਪਿਆਰ ਮਿਲਦਾ ਰਿਹਾ। ਬਾਕੀ ਦੇਖਦੇ ਰਹੋ, ਲਵ you.
ਓਕੇ ਜੀ, Love you ਸਾਰਿਆਂ ਨੂੰ। Official channel Narinder Mashaal follow ਕਰੋ। ਠੀਕ ਹੈ, ਫੋਨ ਵੱਜੇ ਰੋ।